ਤੂੰ ਕਿਆ? ਤੈਨੂੰ ਗਾਲ ਕੱਢਿਆ?
ਕਿਹਨੂੰ?
ਤੈਨੂੰ ਗਾਲ ਕੱਢਿਆ?
ਆਹ ਵੀਡੀਓ ਨਾ, ਇਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਵੱਖ-ਵੱਖ ਪਲੇਟਫਾਰਮਾਂ ਤੇ, ਇੰਸਟਾਗ੍ਰਾਮ, ਫੇਸਬੁੱਕ, ਯੂਟਿਊਬ, ਜਿਹੜੇ ਹੋਰ ਵੀ ਜਿਹੜੇ ਅਦਾਰੇ ਨੇ ਸੋਸ਼ਲ ਮੀਡੀਆ ਦੇ, ਉਹਨਾਂ ਤੇ। ਤੇ ਮੈਂ ਆਪਣਾ ਫੇਸਬੁੱਕ ਤੇ ਘੱਟੋ ਘੱਟ ਮੈਂ ਚਾਰ ਪੰਜ ਪੇਜਾਂ ਤੋਂ ਇਹ ਵੀਡੀਓ ਦੇਖ ਲਈ, ਜਿਹਦੇ ਵਿੱਚ ਇੱਕ ਪ੍ਰਵਾਸੀ ਬੰਦਾ ਆ, ਸ਼ਾਇਦ ਬਠਿੰਡੇ ਦਾ ਦੱਸਿਆ ਜਾ ਰਿਹਾ ਆ। ਉੱਥੇ ਕਿਸੇ ਫੈਕਟਰੀ ਦੀ ਇਹ ਵੀਡੀਓ ਆ, ਕਿਸੇ ਪਲਾਂਟ ਦੀ, ਤੇ ਉੱਥੇ ਦੇ ਇੱਕ ਇਹ ਕਿਸੇ ਸਿਸਟਮ ਬਾਰੇ ਗੱਲ ਕਰ ਰਿਹਾ ਆ। ਪਰ ਜਦੋਂ ਮੈਂ ਦੋ ਤਿੰਨ ਪੇਜਾਂ ਤੇ ਇਹ ਵੀਡੀਓ ਦੇਖੀ ਆ, ਉਹਦੇ ਵਿੱਚ ਨਾ ਮੈਂ ਜ਼ਿਆਦਾਤਰ ਮੈਂ ਕਮੈਂਟ ਪੜ੍ਹੇ, ਘੱਟੋ ਘੱਟ ਮੈਂ 90-95% ਕਮੈਂਟ ਮੈਂ ਆਪ ਪੜ੍ਹੇ ਨੇ ਸਾਰੇ। ਇੱਕ ਵੀ ਬੰਦੇ ਨੇ ਗੱਲ ਗੌਰ ਨਾਲ ਨਹੀਂ ਸੁਣੀ ਹੋਈ ਹੈਗੀ, ਕਮੈਂਟਾਂ ਦੇ ਵਿੱਚ ਤੋਂ ਪਤਾ ਲੱਗ ਰਿਹਾ ਆ। ਉਹ ਸਾਰੇ ਕੋਈ ਕਹਿ ਰਿਹਾ, ਦੇਖੋ ਪ੍ਰਵਾਸੀ ਕਿਵੇਂ ਸਿਰ ਚਾੜ੍ਹਿਆ ਆ, ਦੇਖੋ ਕਿਵੇਂ ਪ੍ਰਵਾਸੀ ਗਾਲਾਂ ਕੱਢ ਰਿਹਾ ਇਹਨੂੰ, ਮਤਲਬ ਇਹਦੀ ਮਾਂ ਭੈਣ ਇੱਕ ਕਰੀ ਪਈ ਆ ਕਮੈਂਟਾਂ ਦੇ ਵਿੱਚ ਇਸ ਬੰਦੇ ਦੀ। ਜਿਹਨੇ ਇਹ ਵੀਡੀਓ ਨਹੀਂ ਦੇਖੀ, ਉਹ ਮੈਂ ਲਿੰਕ ਆ ਨਾ ਜਿਹੜਾ ਮੈਂ ਕਮੈਂਟ ਦੇ ਵਿੱਚ ਪਾਊਂਗਾ, ਜ਼ਰੂਰ ਸੁਣਿਓ ਤੁਸੀਂ, ਫਿਰ ਤੁਹਾਨੂੰ ਪਤਾ ਲੱਗੂਗਾ ਇਹ ਬੰਦਾ ਬੋਲ ਕੀ ਰਿਹਾ ਆ। ਸਾਡੇ ਲੋਕ ਇੰਨੇ ਕੁ ਉਹ ਨੇ ਕਿ ਸਿਰਫ ਸਾਰਾ ਦਿਨ ਫੇਸਬੁੱਕਾਂ ਤੇ ਲੱਕ ਹਿਲਾਉਣ ਵਾਲੀਆਂ ਰੀਲਾਂ ਹੀ ਦੇਖਦੇ ਨੇ ਜ਼ਿਆਦਾਤਰ। ਮੈਨੂੰ ਤਾਂ ਲੱਗਦਾ ਵੀ ਜਿਹੜੇ ਇਹੋ ਜਿਹੇ ਕਮੈਂਟ ਕਰਦੇ ਨੇ, ਬਿਨਾਂ ਸੋਚੇ ਸਮਝੇ, ਬਿਨਾਂ ਗੱਲ ਨੂੰ ਪੂਰੀ ਸੁਣੇ, ਬਿਨਾਂ ਸਮਝੇ ਜਿਹੜੇ ਕਮੈਂਟ ਕਰ ਦਿੰਦੇ ਨੇ, ਉਹਨਾਂ ਦੀ ਗੱਲ ਕਰਦੇ ਆ। ਇੱਥੇ ਗੱਲ ਹੈਗੀ ਆ ਪ੍ਰਵਾਸੀ ਜਾਂ ਪੰਜਾਬੀ ਦੀ ਨਹੀਂ। ਉਹ ਬੰਦਾ, ਜਿਹੜੇ ਉੱਥੇ ਹੋਰ ਲੋਕ ਖੜ੍ਹੇ ਨੇ, ਮਜ਼ਦੂਰ ਖੜ੍ਹੇ ਨੇ, ਜਿਹੜੇ ਕੰਮ ਕਰਨ ਵਾਲੇ ਬੰਦੇ ਨੇ, ਮੋਟਰਸਾਈਕਲਾਂ ਤੇ ਨੇ ਜਾਂ ਸਾਈਕਲਾਂ ਤੇ ਨੇ, ਉਹਨਾਂ ਵਿੱਚ ਪ੍ਰਵਾਸੀ ਵੀ ਨੇ, ਉਹਨਾਂ ਵਿੱਚ ਪੰਜਾਬੀ ਬੰਦੇ ਵੀ ਨੇ। ਉਹ ਉਹਨਾਂ ਦੇ ਹੱਕ ਦੀ ਗੱਲ ਕਰ ਰਿਹਾ ਆ, ਉਹ ਉਹਨਾਂ ਦੇ ਹੱਕ ਵਿੱਚ ਬੋਲ ਰਿਹਾ ਆ। ਕਿ ਗੱਲ ਜਿੱਥੇ ਤੱਕ ਉਹ ਵੀਡੀਓ ਤੋਂ ਸਮਝ ਲੱਗਦੀ ਆ, ਉਹਦੇ ਬੋਲਬਾਣੀ ਤੋਂ ਪਤਾ ਲੱਗ ਰਿਹਾ ਵੀ ਉਹ ਕੀ ਕਹਿ ਰਿਹਾ। ਉਹ ਕਹਿ ਰਿਹਾ ਕਿ ਅਫਸਰਾਂ ਤੁਸੀਂ ਲੰਘਾ ਦਿੰਦੇ ਹੋ ਕਿਸੇ, ਮੈਨੂੰ ਲੱਗਦਾ ਕਿਸੇ ਫੈਕਟਰੀ ਫੂਕਟਰੀ ਦੀ ਗੱਲ ਆ, ਕਿਸੇ ਪਲਾਂਟ ਦੀ। ਕਹਿੰਦਾ ਤੁਸੀਂ ਅਫਸਰਾਂ ਨੂੰ ਤਾਂ ਲੰਘਾ ਦਿੰਦੇ ਹੋ ਵੀ ਸਾਨੂੰ ਤੁਸੀਂ ਰੋਕ ਲੈਂਦੇ ਹੋ। ਹੋ ਸਕਦਾ ਉੱਥੇ ਕੋਈ ਸਿਕਿਉਰਿਟੀ ਰੀਜਨ ਕਰਕੇ ਉਹਨਾਂ ਨੂੰ ਰੋਕਿਆ ਜਾਂਦਾ ਹੋਵੇ, ਉਹਨਾਂ ਦੀ ਤਲਾਸ਼ੀ ਲੈਤੀ ਜਾਂਦੀ ਹੋਵੇ, ਬਹੁਤ ਲੰਮਾ ਸਮਾਂ ਉਹਨਾਂ ਨੂੰ ਖੜ੍ਹਨਾ ਪੈਂਦਾ ਹੋਵੇ, 15-15, 20-20 ਮਿੰਟ ਛੁੱਟੀ ਤੋਂ ਬਾਅਦ ਜਾਂ ਛੁੱਟੀ ਜਾਂ ਡਿਊਟੀ ਆਉਣ ਤੋਂ ਪਹਿਲਾਂ 15-15, 20-20 ਮਿੰਟ ਉਹਨਾਂ ਨੂੰ ਉੱਥੇ ਖੜ੍ਹਾਇਆ ਜਾਂਦਾ ਹੋਵੇ, ਉਹਨਾਂ ਦੀ ਤਲਾਸ਼ੀ ਵਿੱਚ। ਬਹੁਤ ਫੈਕਟਰੀਆਂ ਨੇ ਇਹੋ ਜਿਹੀਆਂ, ਕੰਪਨੀਆਂ ਨੇ ਜਿਹੜੀਆਂ ਇਸ ਤਰ੍ਹਾਂ ਤਲਾਸ਼ੀ ਲੈਂਦੀਆਂ ਨੇ ਜਿਵੇਂ ਉਹਨਾਂ ਨੂੰ ਐਂ ਲੱਗਦਾ ਵੀ ਜਿਹੜੇ ਉਰੇ ਬੰਦੇ ਕੰਮ ਕਰਨ ਆਉਂਦੇ ਨੇ, ਉਹ ਸਿਰਫ ਚੋਰੀ ਦੇ ਬੇਸ 'ਤੇ ਹੀ ਆਉਂਦੇ ਨੇ, ਚੋਰੀ ਕਰਨ ਹੀ ਆਉਂਦੇ ਨੇ। ਇੰਨਾ ਬੰਦੇ ਨੂੰ ਜਲੀਲ ਕਰਿਆ ਜਾਂਦਾ ਤਲਾਸ਼ੀ ਦੇ ਨਾਂ 'ਤੇ। ਹੋ ਸਕਦਾ ਉੱਥੇ ਵੀ ਇਹੀ ਕੁਛ ਹੁੰਦਾ ਹੋਵੇ, ਉਹਨਾਂ ਨੂੰ ਹਰਾਸ ਕਰਦੇ ਹੋਣ, ਹਰਾਸਮੈਂਟ ਕਰਦੇ ਹੋਣ, ਅਤੇ ਜਿਹੜੇ ਅਫਸਰਸ਼ਾਹੀ ਆ ਉਹ ਉਹਨਾਂ ਨੂੰ ਇੱਦਾਂ ਹੀ ਲੰਘਾ ਦਿੰਦੇ ਹੋਣ, ਮਜ਼ਦੂਰਾਂ ਨੂੰ ਉੱਥੇ ਖੜ੍ਹਾ ਕਰਕੇ ਉਹਨਾਂ ਨੂੰ ਪਰੇਸ਼ਾਨ ਕਰਦੇ ਹੋਣ, ਲੰਮਾ ਸਮਾਂ ਖੜ੍ਹਾਉਂਦੇ ਹੋਣ, ਧੁੱਪ 'ਚ ਖੜ੍ਹਦੇ ਹੋਣਗੇ ਜਾਂ ਕਿਸੇ ਵੀ ਤਰੀਕੇ ਨਾਲ। ਉਹ ਕਿਸੇ ਗਲਤ ਸਿਸਟਮ ਬਾਰੇ, ਕਿਸੇ ਗਲਤ ਸ਼ਿਸ਼ਟਾਚਾਰ ਬਾਰੇ ਬੋਲ ਰਿਹਾ ਬੰਦਾ, ਨਾ ਕਿ ਇੱਥੇ ਪੰਜਾਬੀ ਬਿਹਾਰੀ ਦੀ ਗੱਲ ਆ ਵੀ ਅਫਸਰ। ਅੱਛਾ, ਫਿਰ ਮੈਂ ਇੱਕ ਵੀਡੀਓ ਦੇ ਇੱਕ ਪੇਜ 'ਤੇ ਮੈਂਨੇ ਕਮੈਂਟ ਵੀ ਕਰਿਆ ਸੀ ਉੱਥੇ, ਮੈਨੂੰ ਬੰਦੇ ਨੂੰ ਦੱਸਿਆ ਵੀ ਮੈਂ ਕਿਹਾ ਯਾਰ ਮੈਨੂੰ ਪੂਰੀ ਗੱਲ ਕੀ ਆ। ਉਹ ਕਹਿੰਦਾ ਵੀਰੇ, ਉਹਨੇ ਬਾਈ ਨੇ ਦੱਸਿਆ, ਮੈਂ ਕਹਿੰਦਾ ਵੀ ਜਿਹੜੀ ਇਹ ਫੈਕਟਰੀ ਆ ਇੱਥੇ, ਹੋ ਸਕਦਾ ਉਹ ਨੇੜੇ ਤੇੜੇ ਦਾ ਹੋਵੇ ਬੰਦਾ, ਕਹਿੰਦਾ ਇਹ ਇਕੱਲਾ ਇਹ ਤਲਾਸ਼ੀ ਕਰਕੇ ਨਹੀਂ ਹੈਗਾ, ਕਹਿੰਦਾ ਜਿਹੜੇ ਇੱਥੇ ਅਫਸਰ ਨੇ ਉਹ ਫੈਕਟਰੀ ਦੇ ਬੰਦਿਆਂ ਤੋਂ ਆਪਦੇ ਘਰ ਦਾ ਕੰਮ ਵੀ ਕਰਾਉਂਦੇ ਨੇ ਬਾਹਰਲਾ, ਜਿਹਦੇ ਕਰਕੇ ਇਹ ਬੰਦਾ ਉਹਨਾਂ ਦੇ ਖਿਲਾਫ ਬੋਲ ਰਿਹਾ ਵੀ ਤੁਸੀਂ ਅਫਸਰਾਂ ਦੀ ਚਾਟੂਕਾਰੀ ਕਰਦੇ ਹੋ, ਵੀ ਮਜ਼ਦੂਰਾਂ ਨੂੰ ਤੁਸੀਂ ਤੰਗ ਕਰਦੇ ਹੋ। ਮੇਰਾ ਕਹਿਣ ਦਾ ਮਤਲਬ ਇਹ ਹੀ ਆ ਵੀ ਜਦੋਂ ਆਪਾਂ ਕਿਸੇ ਵੀਡੀਓ ਦੇਖਦੇ ਹਾਂ, ਉਹਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣਿਆ ਕਰੋ ਵੀ ਗੱਲ ਕੀ ਹੋ ਰਹੀ। ਇੱਥੇ ਪੰਜਾਬੀ ਜਾਂ ਪ੍ਰਵਾਸੀ ਦੀ ਗੱਲ ਨਹੀਂ ਹੈਗੀ, ਇੱਥੇ ਗੱਲ ਹੈਗੀ ਉਹ ਸਿਸਟਮ ਦੇ ਖਿਲਾਫ ਬੋਲ ਰਿਹਾ, ਗਲਤ ਸਿਸਟਮ ਦੇ ਖਿਲਾਫ। ਉਹ ਸਾਰੇ ਮਜ਼ਦੂਰਾਂ ਦੇ ਹੱਕ ਦੀ ਗੱਲ ਕਰ ਰਿਹਾ ਆ। ਬਾਕੀ ਮੈਨੂੰ ਨਾ ਹੁਣ ਗਾਲਾਂ ਕੱਢਣ ਲੱਗ ਜਾਓ ਕਿ ਮੈਂ ਕਿਸੇ ਪ੍ਰਵਾਸੀ ਦੇ ਹੱਕ 'ਚ ਬੋਲਿਆ। ਮੈਂ ਕਿਸੇ ਪ੍ਰਵਾਸੀ ਦੇ ਹੱਕ 'ਚ ਨਹੀਂ ਬੋਲ ਰਿਹਾ, ਮੈਂ ਗੱਲ ਉਹ ਕਰ ਰਿਹਾ ਵੀ ਜਿਹੜੀ ਉਹਨੇ ਬੰਦੇ ਨੇ ਕਰੀ ਆ। ਇਸ ਲਈ ਜਿਹੜੇ ਗਲਤ ਕਮੈਂਟ ਕਰਦੇ ਨੇ, ਪਹਿਲਾਂ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਆ ਕਰੋ, ਸਮਝਿਆ ਕਰੋ, ਫਿਰ ਜਾ ਕੇ ਕਮੈਂਟ ਕਰਿਆ ਕਰੋ ਬੰਦਾ ਕਹਿੰਦਾ ਕੀ ਆ।